ਦੀ ਪਾਰਕਿੰਗ ਨੂੰ ਲੈ ਕੇ ਵੱਧ ਗਿਆ ਮਸਲਾ ਸ਼ਰਿਆਮ ਚੱਲੇ ਟਕੂਏ ਤੇ ਕਿਰਪਾਨਾ ਮੌਕੇ ਤੇ ਪਹੁੰਚ ਗਈ ਪੁਲਿਸ 10 25 ਨੂੰ ਰਾਤ ਨੂੰ ਕਰੀਬ 10:00 ਵਜੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਇੱਕ ਦੋ ਬੰਦਿਆਂ ਨੂੰ ਜਿਹੜੇ ਮਾਰਕਟਾਈ ਕਰਦੇ ਦਿਖਾਈ ਦਿੰਦੇ ਆ ਇਸ ਤੇ ਤੁਰੰਤ ਜਿਹੜਾ ਐਸਐਚਓ ਮੌਕੇ ਤੇ ਪੁੱਜ ਗਿਆ ਜਿਹੜਾ ਮਕਦਮਾ ਦਰਜ ਕੀਤਾ ਮਕਦਮਾ ਦਰਜ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਜਵਰਾ ਸਿੰਘ ਇਹ ਪੁਲਿਸ ਜੋਗੀ ਉਸ ਨੂੰ ਅਰੈਸਟ ਕੀਤਾ ਅਤੇ ਬਾਕੀ ਜਿਹੜੇ ਉਸ ਦੇ ਨਾਲ ਚਾਰ ਹੋਰ ਆਣਛਾਤੇ ਸੀ ਉਹਨਾਂ ਦੀ ਵੀ ਜਿਹੜੀ ਪਛਾਣ ਹੋ ਗਈ ਆ ਉਹਨਾਂ ਚੋਂ ਦੋ ਬੰਦਿਆਂ ਨੂੰ ਹੋਰ ਨੂੰ ਵੀ ਜਿਹੜਾ ਵਾ ਸੰਜੇ ਔਰ ਗੁੱਲੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੋ ਦੋਸ਼ੀ ਰਹਿੰਦੇ ਉਹਨਾਂ ਨੂੰ ਗਲਤੀ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਜਿਹੜਾ ਪਵਨ ਕੁਮਾਰ ਦੇ ਬਿਆਨ ਤੇ ਜਿਹੜਾ ਮਕਦਮਾ ਨੰਬਰ 116 ਜਿਹੜਾ ਦਰਜ ਕਰਕੇ 300 ਅੰਡਰ ਸੈਕਸ਼ਨ 307 ਦੇ ਦਾ ਦਰਜ ਕੀਤਾ ਤੇ ਤਫਤੀਸ਼ ਹਜੇ ਜਾਰੀ ਆ ਇਹਨਾਂ ਦੋਸ਼ੀਆਂ ਪਾਸੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਸਰ ਕਾਰਨ ਸਿਰਫ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਜਿਹੜਾ ਵਾ ਇਹਨਾਂ ਦਾ ਇਕਰਾਰ ਹੋ ਗਿਆ ਇਸੇ ਨੂੰ ਹੀ ਵਧਾ ਕੇ ਉਹਨਾਂ ਨੇ ਜਿਹੜਾ ਉੱਥੇ ਦੱਤ ਚਲਾਉਣਾ ਸ਼ੁਰੂ ਕਰ ਦਿੱਤਾ ਕੁਝ ਨੋ ਦਿਨਾਂ ਦੇ ਪਹਿਲਾਂ ਵੀ ਕੋਈ ਮਾਮਲਾ ਬੀਚ ਹਾਂ ਜਿਹੜਾ ਜਵਰਾਜ ਉਹ ਵੀ ਇੱਥੇ ਪਹਿਲਾਂ ਵੀ ਦੋ ਮੁਕਦਮੇ ਜੜੇ ਆ 307 ਔਰ ਆਰਮ ਜੈੱਟ ਦੇ ਜਿਹੜਾ ਦਰਜ ਨੇ ਕਿਸ ਦੀ ਸ਼ਰਧੀਆਂ ਤੋਂ ਕੀ ਮੈਸੇਜ ਇਹ ਇਹ ਵੀ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅੱਗੇ ਤੋਂ ਜਿਹੜਾ ਕੋਈ ਇਹੋ ਜਿਹੀ ਜੁਰਤ ਨਾ ਕਰੇ ਅਮ੍ਰਿਤ 14 10 25 ਨੂੰ ਰਾਤ ਨੂੰ ਕਰੀਬ 10:00 ਵਜੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਸ ਵਿੱਚ ਕੁਝ ਅਣਪਛਾਤੇ ਵਿਅਕਤੀ ਜਿਹੜੇ ਆ ਇੱਕ ਦੋ ਬੰਦਿਆਂ ਨੂੰ ਜਿਹੜੇ ਮਾਰਕਟਾਈ ਕਰਦੇ ਦਿਖਾਈ ਦਿੰਦੇ ਆ ਇਸ ਤੇ ਤੁਰੰਤ ਜਿਹੜਾ ਐਸਐਚਓ ਮੌਕੇ ਤੇ ਪੁੱਜ ਗਿਆ ਜਿਹੜਾ ਵਾ ਮਕਦਮਾ ਦਰਜ ਕੀਤਾ ਮਕਦਮਾ ਦਰਜ ਕਰਕੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਮੇਨ ਦੋਸ਼ੀ ਸੀਗਾ ਜਵਰਾਤ ਸਿੰਘ ਉਹ ਲੀਸ ਜੋ ਵੀ ਉਸਨੂੰ ਅਰੈਸਟ ਕੀਤਾ ਅਤੇ ਬਾਕੀ ਜਿਹੜੇ ਉਸਦੇ ਨਾਲ ਚਾਰ ਹੋਰ ਅਣਛਾਤੇ ਸੀ ਉਹਨਾਂ ਦੀ ਵੀ ਜਿਹੜੀ ਪਛਾਣ ਹੋ ਗਈ ਆ ਉਹਨਾਂ ਚੋਂ ਦੋ ਬੰਦਿਆਂ ਨੂੰ ਹੋਰ ਨੂੰ ਵੀ ਜਿਹੜਾ ਵਾ ਸੰਜੇ ਔਰ ਗੁੱਲੂ ਨੂੰ ਗ੍ਰਿਫਤਾਰ ਕਰ ਲਿਆ ਗਿਆ ਦੋ ਦੋਸ਼ੀ ਰਹਿੰਦੇ ਉਹਨਾਂ ਨੂੰ ਗਲਤ ਗ੍ਰਿਫਤਾਰ ਕਰ ਲਿਆ ਗਿਆ ਹੈਗਾ ਜਿਹੜਾ ਪਵਨ ਕੁਮਾਰ ਦੇ ਬਿਆਨ ਤੇ ਜਿਹੜਾ ਮਕਦਮਾ ਨੰਬਰ 116 ਜਿਹੜਾ ਦਰਜ ਕਰਕੇ 300 ਅੰਡਰ ਸੈਕਸ਼ਨ 307 ਦੇ ਦਾ ਦਰਜ ਕੀਤਾ ਤੇ ਤਫਤੀਸ਼ ਹਜੇ ਜਾਰੀ ਆ ਇਹਨਾਂ ਦੋਸ਼ੀਆਂ ਪਾਸੋਂ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਕਾਰਨ ਸਿਰਫ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਜਿਹੜਾ ਵਾ ਇਹਨਾਂ ਦਾ ਇਕਰਾਰ ਹੋ ਗਿਆ ਇਸੇ ਨੂੰ ਹੀ ਵਧਾ ਕੇ ਉਹਨਾਂ ਨੇ ਜਿਹੜਾ ਉੱਥੇ ਦੱਤ ਚਲਾਉਣਾ ਸ਼ੁਰੂ ਕਰ ਦਿੱਤਾ ਕੁਝ ਨੋ ਜਾਣਾਂ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹਾਂ ਜਿਹੜਾ ਜਵਰਾਜ ਉਹ ਵੀ ਇੱਥੇ ਪਹਿਲਾਂ ਵੀ ਦੋ ਮੁਕਦਮੇ ਜੜੇ ਆ 307 ਔਰ ਆਰਮ ਜੈਕਟ ਦੇ ਜਿਹੜਾ ਦਰਜ ਨੇ ਕਿਸੇ ਦੀ ਸ਼ਰਤਾਂ ਤੋਂ ਕੀ ਮੈਸੇਜ ਇਹ ਇਹ ਵੀ ਇਹਨਾਂ ਦੇ ਬਰਖਲਾ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅੱਗੇ ਤੋਂ ਜਿਹੜਾ ਕੋਈ ਇਹੋ ਜਿਹਾ ਜੁਰਤ ਨਾ ਕਰੇ